ਦੋਸਤੋ, ਸਤਿ ਸ੍ਰੀ ਅਕਾਲ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੇਲੇ khnori boder ਤੇ ਆ ਮਿੱਤਰੋ, ਤੇ ਪੂਰੀ ਤਰ੍ਹਾਂ ਚੜ੍ਹਦੀ ਕਲਾ ਚ ਆ। ਜੋ ਆਪਾਂ 26 ਤਰੀਕ ਤੋਂ ਅਮਰਨ ਅਨਸ਼ਨ ਭਾਵ ਮਰਨ ਵਰਤ, ਰੈਗੂਲਰ ਹੰਗਰ ਸਟ੍ਰਾਈਕ ਜੋ ਆਪਾਂ ਕਰਨ ਜਾ ਰਹੇ ਹਾਂ, ਉਹਦੀਆਂ ਪੂਰੀ ਤਰ੍ਹਾਂ ਤਿਆਰੀਆਂ ਹੋ ਚੁੱਕੀਆਂ ਨੇ। ਕਾਫੀ ਸਟੇਜ ਦੀ ਵੀ ਤਿਆਰੀ ਲਗਭਗ ਅੱਜ ਸ਼ਾਮ ਤੱਕ ਮੁਕੰਮਲ ਹੋ ਜਾਏਗੀ। ਸੰਗਤਾਂ ਦੀ ਆਮਦ ਸ਼ੁਰੂ ਹੋ ਚੁੱਕੀ ਹੈ ਔਰ ਇਹ ਜਿਹੜੀ ਮਰਨ ਵਰਤ ਦਾ ਜੋ ਅਸੀਂ ਐਲਾਨ ਕਰਿਆ ਹੈ, ਮੈਂ ਕੱਲ ਦਾ ਇੱਕ ਵੀਡੀਓ ਸਾਡੇ ਜਨਰਲ ਸੈਕਟਰੀ ਵੱਲੋਂ ਜੋ ਭਾਵੁਕਤਾ ਦੇ ਵਿੱਚ ਭਾਵੁਕ ਹੋ ਕੇ ਇੱਕ ਸਾਡੀਆਂ ਸੰਗਤਾਂ ਨੂੰ ਅਪੀਲ ਕੀਤੀ ਗਈ ਹੈ, ਤਾਂ ਮੈਂ ਉਸ ਵੀਡੀਓ ਦੇ ਸੰਬੰਧ ਚ ਦੋ ਸ਼ਬਦ ਕਹਿਣੇ ਚਾਹੂੰਗਾ ਕਿ ਦੋਸਤੋ, ਮੌਤ ਕਿਸੇ ਦੇ ਹੱਥ 'ਚ ਨਹੀਂ ਹੈ, ਕਿਸੇ ਦੇ ਹੱਥ 'ਚ ਮੌਤ ਨਹੀਂ। ਮੌਤ ਅਕਾਲ ਪੁਰਖ ਵਾਹਿਗੁਰੂ ਦੇ ਹੱਥ 'ਚ ਹੈ ਤੇ ਕਦੋਂ ਆਉਣੀ ਹੈ, ਕਿਵੇਂ ਦੀ ਆਉਣੀ ਹੈ, ਕਿਹੋ ਜਿਹੀ ਆਉਣੀ ਹੈ, ਇਹ ਵੀ ਉਹਨੂੰ ਪਤਾ ਹੈ। ਆਦਮੀ ਨੂੰ ਕੁਝ ਪਤਾ ਨਹੀਂ ਇਹਦਾ। ਜੋ ਅਸੀਂ ਕਰ ਰਹੇ ਹਾਂ, ਅਸੀਂ ਜਥੇਬੰਦੀ ਦੀ ਸਟੇਟ ਦੀ ਜ਼ਿੰਮੇਵਾਰੀ ਸਾਡੇ ਤੇ ਪਈ। ਉਸ ਤੋਂ ਬਾਅਦ ਅਸੀਂ ਬਾਹਰ ਨਿਕਲ ਕੇ ਇੱਕ ਐਸਕੇਐਮ ਨਾਨ ਪੋਲੀਟੀਕਲ ਬਣਾ ਕੇ ਵਿਚਰਨ ਦੀ ਕੋਸ਼ਿਸ਼ ਕੀਤੀ ਹੈ, ਜਿਨ੍ਹਾਂ ਨੇ ਸਾਰੇ ਵੀਰਾਂ ਨੇ, ਸਾਰੇ ਭਰਾਵਾਂ ਨੇ ਪਿਆਰ ਬਖਸ਼ਿਆ, ਆਪਾਂ ਨੂੰ ਉਹਦਾ ਕੋਆਰਡੀਨੇਟਰ ਜਾਂ ਮੈਂ ਕਹਾਂ ਕਨਵੀਨਰ ਦੇ ਰੂਪ ਦੇ ਵਿੱਚ ਸਵੀਕਾਰਿਆ। ਤਾਂ ਫਿਰ ਦੋਸਤੋ, ਜਿੰਨਾ ਰੁਤਬਾ ਵੱਡਾ ਰੱਖੋਗੇ, ਓਨਾ ਵੱਡਾ ਦਿਲ ਲੈ ਕੇ ਉਹਨਾਂ ਲੋਕਾਂ ਦੇ ਪ੍ਰਤੀ ਕੁਰਬਾਨੀ ਦੇਣ ਦਾ ਜਜ਼ਬਾ ਵੀ ਓਨਾ ਮਜ਼ਬੂਤੀ ਨਾਲ ਰੱਖਣਾ ਤੇ ਰੱਖਣਾ ਪੈਣਾ ਹੈ। ਕਾਕਾ ਸਿੰਘ ਨੂੰ ਮੈਂ ਬੇਨਤੀ ਕਰਦਾ ਕਿ ਤੁਸੀਂ ਹੌਸਲਾ ਰੱਖੋ, ਤਕੜੇ ਹੋਵੋ। ਆਪਾਂ ਇੱਕ ਜਥੇਬੰਦੀ ਨੂੰ ਚਲਾ ਰਹੇ ਹਾਂ, ਆਪਾਂ ਇੱਕ ਜਥੇਬੰਦੀ ਚਲਾ ਰਹੇ ਹਾਂ। ਜਦੋਂ ਜਥੇਬੰਦੀਆਂ ਚਲਾਈ ਦੀਆਂ ਨਾ, ਉਦੋਂ ਇਹ ਗੱਲਾਂ ਕਿ ਜੀ ਆਪਾਂ ਨੂੰ ਪ੍ਰਧਾਨ ਮਰਨ ਤੇ ਨਹੀਂ ਦੇਣਾ ਚਾਹੀਦਾ, ਆਪਾਂ ਨੂੰ ਪ੍ਰਧਾਨ ਨੂੰ ਮਰਨ ਵਰਤ ਤੇ ਬੈਠਣ ਨਹੀਂ ਦੇਣਾ ਚਾਹੀਦਾ, ਮੈਨੂੰ ਲੱਗਦਾ ਇਹ ਤਾਂ ਬੜੀ ਕਮਜ਼ੋਰ ਬੰਦਿਆਂ ਵਾਲੀ ਗੱਲ ਕੀਤੀ ਹੈ। ਮੈਂ 2-4 ਦਿਨ ਪਹਿਲਾਂ, 2 ਦਿਨ ਪਹਿਲਾਂ ਘਰੋਂ ਆਇਆ, ਬੱਚਿਆਂ ਕੋਲੋਂ ਆਇਆ, ਮੇਰੀਆਂ ਭੈਣਾਂ ਕੋਲੋਂ ਆਇਆ। ਸਾਰੇ ਚੜ੍ਹਦੀ ਕਲਾ 'ਚ, ਮੇਰੇ ਬੱਚੇ ਚੜ੍ਹਦੀ ਕਲਾ 'ਚ ਨੇ, ਮੇਰੀਆਂ ਭੈਣਾਂ, ਮੇਰੇ ਭਾਣਜੇ ਚੜ੍ਹਦੀ ਕਲਾ 'ਚ ਨੇ।
ਤੇ ਪਿਆਰੇ ਦੋਸਤੋ, ਜਿਹੜਾ ਆਪਣਾ ਪਰਿਵਾਰ ਹੈ, ਆਪਣੇ ਪਰਿਵਾਰ ਨੂੰ ਮੇਰੀ ਅਪੀਲ ਹੈ ਕਿ ਭਾਵੁਕਤਾ ਦੇ ਵਿੱਚ ਆ ਕੇ, ਭਾਵੁਕ ਹੋ ਕੇ ਅਜਿਹੀਆਂ ਅਪੀਲਾਂ ਨਾ ਕਰੋ। ਸਰਕਾਰ ਕੋਲ ਮੈਸੇਜ ਕੀ ਜਾ ਰਿਹਾ ਹੈ ਕਿ ਸ਼ਾਇਦ ਇਹਦੀ ਜਥੇਬੰਦੀ ਡਰਦੀ ਹੈ ਮਰਨ ਤੋਂ, ਸ਼ਾਇਦ ਜਥੇਬੰਦੀ ਅਪੀਲ ਕਰੂਗੀ ਕੱਲ੍ਹ ਨੂੰ, ਸ਼ਾਇਦ ਇਹਦਾ ਪਿੰਡ ਆ ਕੇ ਅਪੀਲ ਕਰੂਗਾ ਕੱਲ੍ਹ ਨੂੰ ਕਿ ਮਰਨ ਵਰਤ ਛੱਡ ਦੇ, ਨਾ ਬੈਠ, ਤਾਂ ਡੱਲੇਵਾਲ ਖਬਰ ਮੰਨ ਜੂਗਾ। ਉਹ ਪਿਆਰੇ ਦੋਸਤੋ, ਮੇਰੀ ਹੱਥ ਜੋੜ ਕੇ ਬੇਨਤੀ ਹੈ, ਇਹ ਜਥੇਬੰਦੀ ਠੀਕ ਹੈ, ਤੁਸੀਂ ਭਾਵੁਕਤਾ ਦੇ ਵਿੱਚੋਂ ਭਾਵੁਕ ਹੋ ਕੇ ਗੱਲਾਂ ਕਰ ਰਹੇ ਹੋ, ਆਪਸੀ ਪਿਆਰ ਹੈ ਜਿਹੜਾ ਤੁਹਾਨੂੰ ਇਹ ਗੱਲਾਂ ਕਰਨ ਲਈ ਮਜਬੂਰ ਕਰ ਰਿਹਾ ਹੈ। ਪਰ ਮੈਂ ਇੱਕ ਬੇਨਤੀ ਕਰਦਾ ਦੋਸਤੋ, ਅਸੀਂ ਆਗੂ ਹਾਂ, ਸਾਡੀ ਜ਼ਿੰਮੇਵਾਰੀ ਹੈ ਮਰ ਜਾਣਾ, ਆਪਦੇ ਲੋਕਾਂ ਦੀ ਖਾਤਰ ਮਰ ਜਾਣਾ, ਇਹ ਸਾਡੀ ਜ਼ਿੰਮੇਵਾਰੀ ਹੈ। ਇਹ ਪ੍ਰਧਾਨਗੀਆਂ ਦੇ ਤਾਜ ਸਿਰਾਂ ਤੇ ਲੈ ਕੇ ਤੁਰਨੇ, ਤਾਂ ਫਿਰ ਮਰਨ ਤੋਂ ਡਰਨਾ, ਮਰਨ ਤੋਂ ਭੱਜਣਾ, ਇਹ ਸਾਡੇ ਹਿੱਸੇ ਨਹੀਂ ਆਇਆ। ਔਰ ਦੂਸਰੀ ਗੱਲ ਹੈ ਜਿਹੜੀ, ਇਹ ਲੜਾਈ ਹੈ ਜਿਹੜੀ ਅਸੀਂ ਬਹੁਤ ਚਿਰ ਪਹਿਲਾਂ ਲੜਨਾ ਚਾਹ ਰਹੇ ਸੀ, ਪਰ ਸਮੇਂ ਦਾ ਵਕਤ ਹੈ ਨਾ, ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਹੈ ਕਿ ਜਿੱਦੇ ਆਉਣੀ ਹੈ ਉਦੇ ਆਉਣੀ ਹੈ, ਜਿੱਦੇ ਹਾਲਾਤ ਬਣਨੇ ਉਦੇ ਬਣਨੇ ਆ। ਹੋ ਸਕਦਾ ਫਰਵਰੀ ਦੇ ਵਿੱਚ ਇੱਕ ਵਾਰੀ ਪ੍ਰੋਗਰਾਮ ਦੇ ਰਹੇ ਸੀ ਅਸੀਂ ਮਰਨ ਵਰਤ ਦਾ, ਉਦੋਂ ਨਹੀਂ ਦਿੱਤਾ ਗਿਆ, ਕਿਸੇ ਕਾਰਨ ਉਹਨੂੰ ਨਹੀਂ ਪਾਸ ਕਰਵਾ ਸਕੇ। ਤਾਂ ਦੋਸਤੋ, ਉਦੋਂ ਸਮਾਂ ਨਹੀਂ ਸੀ ਅਜੇ। ਵਾਹਿਗੁਰੂ ਦੀ ਜੋ ਮਨਜ਼ੂਰੀ ਮਿਲਣੀ ਹੈ, ਜਦੋਂ ਮਿਲਣੀ ਉਦੋਂ ਮਿਲਣੀ ਹੈ। ਸੋ ਮੇਰੀ ਆਪ ਸਭ ਨੂੰ ਬੇਨਤੀ ਹੈ, ਇਹ ਪ੍ਰੋਗਰਾਮ ਸਾਡਾ ਜਿਹੜਾ ਬਿਲਕੁਲ ਮਜ਼ਬੂਤੀ ਨਾਲ ਸਟੈਂਡ ਕਰਦਾ। ਅਸੀਂ ਇੱਥੋਂ ਤੱਕ ਫੈਸਲਾ ਲਿਆ ਹੋਇਆ ਹੈ ਕਿ ਮਰਾਂਗੇ, ਔਰ ਇਹ ਮੇਰੀ ਇਹ ਵਿਚਾਰ ਹੈ, ਮੈਂ ਇਸ ਵਿਚਾਰਧਾਰਾ ਦਾ ਬੰਦਾ ਕਿ ਮੇਰੀ ਇੱਕ ਫੋਰਸ ਜਿਹੜੀ ਸੰਗਤਾਂ ਮੇਰੇ ਨਾਲ ਨੇ, ਮੈਂ ਨਹੀਂ ਚਾਹੁੰਦਾ ਕਿ ਮੇਰੀ ਸੰਗਤ ਦਾ ਕੋਈ ਆਦਮੀ ਮਰੇ। ਮੇਰੀ ਸੰਗਤ ਦੇ ਆਦਮੀ ਮਰਨ ਤੋਂ ਪਹਿਲਾਂ ਮੈਨੂੰ ਮਰਨਾ ਚਾਹੀਦਾ। ਮੈਂ ਇਕੱਲਾ ਲੀਡਰ ਬਣ ਕੇ ਜਿਉਣ ਜਾਣਦਾ ਹੈ ਕਿ ਜੀ ਮੈਂ ਤਾਂ ਲੀਡਰ ਹਾਂ, ਮੈਂ ਪੰਜਾਬ ਦਾ ਪ੍ਰਧਾਨ ਹੈ, ਮੈਂ ਨੈਸ਼ਨਲ ਲੈਵਲ ਦਾ ਕਨਵੀਨਰ ਬਣ ਗਿਆ ਜੀ ਐਸਕੇਐਮ ਨਾਨ ਪੋਲੀਟੀਕਲ ਦਾ, ਤੇ ਮੈਂ ਕਨਵੀਨਰ ਬਣ ਕੇ ਸਿਰਫ ਟੌਰਾਂ ਲਾ ਕੇ ਜਿਉਣ ਜਾਣਦਾ ਹੈ? ਮਰਨਾ ਪੈਣਾ ਹੈ। ਉਹਦੇ ਲਈ ਤਿਆਰ ਹੋ ਕੇ ਬੈਠੇ ਹਾਂ ਦੋਸਤੋ, ਉਹਦੇ ਲਈ ਤਿਆਰ ਹਾਂ। ਹਾਂ, ਇੱਕ ਜ਼ਰੂਰ ਹੈ ਕੰਮ, ਮੈਂ ਜਥੇਬੰਦੀ ਨੂੰ ਅਪੀਲ ਕਰਦਾ, ਇਹ ਕਰੋ ਜਿਹੜਾ ਕਰਨ ਵਾਲਾ ਹੈ ਕਿ ਜਿਸ ਦਿਨ ਇਸ ਲੜਾਈ ਨੇ ਚਰਮ ਤੇ ਜਾਣਾ ਹੈ, ਉਸ ਦਿਨ ਸਰਕਾਰ ਕੋਈ ਵੀ ਐਕਸ਼ਨ ਕਰ ਸਕਦੀ ਆ, ਸਰਕਾਰ ਚੱਕਣ ਦੀ ਕੋਸ਼ਿਸ਼ ਕਰ ਸਕਦੀ ਹੈ। ਇਸ ਲੜਾਈ ਨੂੰ ਜਿੱਤਣ ਦੇ ਲਈ ਪੂਰਾ ਤਾਣ ਲਾ ਦਿਓ। ਸਾਰੀਆਂ ਫੋਰਸਾਂ, ਸਾਰੀ ਸੰਗਤ ਜਿਹੜੀ ਸਾਡੀ ਕਿਸਾਨ ਜਥੇਬੰਦੀ ਦੀ ਸਾਡੀ ਫੌਜ ਹੈ, ਜਾਂ ਜਿਹੜੀਆਂ ਸਾਡੀਆਂ ਸਹਿਯੋਗੀ ਜਥੇਬੰਦੀਆਂ, ਉਹਨਾਂ ਦੀ ਵੀ ਜਿੰਨੀ ਤਾਕਤ ਹੈ, ਸਾਰੀ ਇੱਥੇ ਝੋਕ ਦਿਓ। ਉਹ ਅਗਰ ਸਾਡੇ ਇਕੱਠ ਦੇ ਵਿੱਚੋਂ ਮਰਨ ਵਰਤ ਤੇ ਬੈਠੇ ਆਗੂ ਨੂੰ ਚੱਕ ਨਾ ਸਕੇ ਤਾਂ ਸਮਝ ਲਿਓ ਤੁਸੀਂ ਮੋਰਚਾ ਜਿੱਤ ਗਏ। ਤੇ ਇਹ ਜਿਹੜਾ ਮੋਰਚਾ ਸਾਡੇ ਜਿਉਂਦਾ ਰਹਿਣ ਨਾਲੋਂ ਮੈਂ ਸਮਝਦਾ ਮੇਰਾ ਪੋਤਰਾ ਜਿਉਂਦਾ ਰਹਿਣਾ ਜ਼ਰੂਰੀ ਆ। ਮੈਂ ਸਮਝਦਾ ਮੇਰੇ ਕਿਸਾਨਾਂ ਦੇ ਬੱਚੇ ਜਿਉਂਦੇ ਰਹਿਣੇ ਜ਼ਰੂਰੀ ਆ। ਮੈਂ ਸਮਝਦਾ ਮੇਰੇ ਜਿਉਂਦਾ ਰਹਿਣ ਨਾਲੋਂ ਮੇਰੇ ਕਿਸਾਨ ਪਰਿਵਾਰਾਂ ਦੇ ਵਿੱਚ ਜਨਮ ਲੈਣ ਵਾਲੀਆਂ ਧੀਆਂ ਦੀ ਇੱਜ਼ਤ ਬਰਕਰਾਰ ਰਹਿਣੀ ਜ਼ਰੂਰੀ ਹੈ। ਮੈਂ ਸਮਝਦਾ ਕਿ ਮੇਰੀਆਂ ਨੂੰਹਾਂ ਦੀ ਇੱਜ਼ਤ, ਮੇਰੀ ਕਿਸਾਨ ਜਮਾਤ ਦੀਆਂ ਧੀਆਂ ਤੇ ਨੂੰਹਾਂ ਦੀ ਇੱਜ਼ਤ ਬਰਕਰਾਰ ਰਹਿਣੀ ਜ਼ਰੂਰੀ ਹੈ। ਉਹ ਵੱਡੀ ਚੀਜ਼ ਹੈ, ਉਹਦੇ ਲਈ ਲੜ ਰਹੇ ਹਾਂ। ਸੋ ਇਸ ਕਰਕੇ ਇਹ ਪਹਿਰਾ ਦਿਓ, ਇਹ ਗੱਲ ਕਦੇ ਨਹੀਂ ਸੋਚਣੀ, ਦਿਮਾਗ 'ਚ ਵੀ ਨਹੀਂ ਲਿਆਉਣੀ ਕਿ ਜੀ ਉਹ ਹੋ ਜਾਏਗਾ, ਆਹ ਹੋ ਜਾਏਗਾ, ਹੋਏਗਾ। ਇਹਨਾਂ ਗੱਲਾਂ ਤੋਂ ਮੌਤ ਕਿਹਦੇ ਹੱਥ 'ਚ ਹੈ? ਆ ਜਿੰਨੇ ਸਾਥੀ ਸਾਡੇ ਮਰ ਰਹੇ ਨੇ, ਉਹ ਕੌਣ ਬਚਾ ਸਕਦਾ ਉਹਨਾਂ ਨੂੰ? ਸ਼ੁਭਕਰਨ ਨੂੰ ਬਚਾ ਲੈਂਦਾ ਜੇ ਕੋਈ ਬਚਾ ਸਕਦਾ ਸੀ ਤਾਂ, ਨਹੀਂ ਬਚਾ ਸਕਦਾ। ਮੌਤ ਵਾਹਿਗੁਰੂ ਦੇ ਹੱਥ 'ਚ ਹੈ। ਫੈਸਲਾ ਲਿਆ ਹੈ ਕਿ ਇੱਕ ਆਗੂ ਦੀ ਮੌਤ ਹੋਏਗੀ, ਉਹਦੀ ਡੈੱਡ ਬੋਡੀ ਦਾ ਸੰਸਕਾਰ ਨਹੀਂ ਕੀਤਾ ਜਾਏਗਾ, ਉਨੀ ਦੇਰ ਤੱਕ ਨਹੀਂ ਕੀਤਾ ਜਾਏਗਾ ਜਿੰਨੀ ਦੇਰ ਤੱਕ ਸਰਕਾਰ ਮੰਗਾਂ ਨਹੀਂ ਮੰਨਦੀ। ਔਰ ਅਗਲਾ ਆਗੂ ਬੈਠੇਗਾ, ਸੁਖਜੀਤ ਨੇ ਐਲਾਨ ਕਰ ਚੁੱਕਿਆ ਹੈ ਕਿ ਮੇਰੇ ਤੋਂ ਬਾਅਦ ਸੁਖਜੀਤ ਮਰਨ ਵਰਤ ਤੇ ਬੈਠੇਗਾ। ਔਰ ਮੈਂ ਸਿੱਧੂਪੁਰ ਜਥੇਬੰਦੀ ਦੇ ਇੱਕ ਇੱਕ ਕਾਰਕੁਨ ਨੂੰ ਅਪੀਲ ਕਰਦਾ ਕਿ ਦੋਸਤੋ, ਅਗਰ ਇਹ ਘਟਨਾ ਵਾਪਰ ਵੀ ਜਾਂਦੀ ਹੈ, ਜਿੰਨੇ ਵੀ ਆਗੂ ਬੈਠਣਗੇ ਮੋਰਚੇ ਨੂੰ ਜਿੱਤਣ ਤੱਕ ਸਿੱਧੂਪੁਰ ਜਥੇਬੰਦੀ ਦਾ ਇੱਕ ਇੱਕ ਸਿਪਾਹੀ, ਇੱਕ ਇੱਕ ਭੈਣ, ਇੱਕ ਇੱਕ ਬਜ਼ੁਰਗ ਇਸ ਮੋਰਚੇ ਡਟੇ ਰਹੋ, ਤਾਂ ਕਿ ਆਖਰੀ ਚਰਮ ਤੱਕ ਅਸੀਂ ਲੜਾਈ ਜਿੱਤ ਕੇ ਲੈ ਕੇ ਜਾਣੀ ਹੈ। ਜਿਹੜਾ ਵੀ ਅਖੀਰ ਦੇ ਉੱਤੇ ਸਾਡੇ ਤਿੰਨ ਮਰਨਗੇ, ਚਾਰ ਮਰਨਗੇ, ਪੰਜ ਮਰਨਗੇ, ਸਾਰਿਆਂ ਦਾ ਹੀ ਸੰਸਕਾਰ ਇੱਕੋ ਦਿਨ ਕਰਾਂਗੇ, ਸਾਰਿਆਂ ਦਾ ਇੱਕੋ ਦਿਨ ਸੰਸਕਾਰ ਹੋਏਗਾ। ਇਹ ਜਥੇਬੰਦੀ ਨੂੰ ਮੇਰੀ ਅਪੀਲ ਹੈ, ਇਹਨਾਂ ਗੱਲਾਂ ਤੇ ਪਹਿਰਾ ਦਿਓ, ਨਾ ਕਿ ਕਮਜ਼ੋਰੀ ਵਿਖਾਉਣ ਦੀ ਲੋੜ ਹੈ। ਦਿਲ ਛੋਟਾ ਨਾ ਕਰੋ। ਮੈਨੂੰ ਪਤਾ ਹੈ ਆਪਣਾ ਸਾਰਿਆਂ ਦਾ ਜਿਹੜਾ ਆਪਸੀ ਪਿਆਰ ਹੈ, ਇਹ ਪਿਆਰ ਹੈ ਜਿਹੜਾ ਸਾਨੂੰ ਮਜਬੂਰ ਕਰਦਾ ਹੈ। ਪਰ ਦੋਸਤੋ, ਅਸੀਂ ਕਿਸਾਨ ਆ ਯਾਰ, ਕਿਸਾਨ ਲੀਡਰ ਆ। ਪਿਆਰ ਨਾਲੋਂ ਵੱਡੀ ਚੀਜ਼ ਹੈ ਜਿਹੜੇ ਮਕਸਦ ਨੂੰ ਲੈ ਕੇ ਚੱਲੇ ਉਹਨੂੰ ਹਾਸਲ ਕਰਨਾ, ਉਹਨੂੰ ਹਾਸਲ ਕਰਕੇ ਲੈ ਕੇ ਦੇਣਾ, ਇਹ ਜ਼ਰੂਰੀ ਆ ਔਰ ਉਹਦੇ ਲਈ ਲੜ ਰਹੇ ਹਾਂ। ਤੋ ਆਪ ਸਭ ਨੂੰ ਮੇਰੀ ਫਿਰ ਦੁਬਾਰਾ ਅਪੀਲ ਹੈ ਕਿ ਪੂਰੀ ਤਾਕਤ ਝੋਕ ਦਿਓ। ਜਿੰਨੀਆਂ ਜਿੰਨੀਆਂ ਟਰਾਲੀਆਂ ਤੁਹਾਨੂੰ ਕਹੀਆਂ, ਕੋਸ਼ਿਸ਼ ਕਰੋ ਉਸ ਤੋਂ ਵੀ ਵੱਧ ਟਰਾਲੀਆਂ ਲੈ ਕੇ ਆਓ। ਜਿੰਨੀ ਜਿੰਨੀ ਸੰਗਤ ਕਿਸੇ ਜ਼ਿਲ੍ਹੇ ਨੇ ਜ਼ਿੰਮੇਵਾਰੀ ਚੱਕ ਕੇ ਇੱਥੋਂ ਲੈ ਕੇ ਗਿਆ ਹੈ, ਉਦੋਂ ਵੱਧ ਗਿਣਤੀ ਦੇ ਵਿੱਚ ਸੰਗਤ ਨੂੰ ਲੈ ਕੇ ਆਓ, ਤਾਂ ਕਿ ਅਸੀਂ ਇਸ ਮੋਰਚੇ ਨੂੰ ਜਿੱਤਣਾ, ਹਰ ਹਾਲਤ ਦੇ ਵਿੱਚ ਜਿੱਤਣਾ ਔਰ ਜੇਤੂ ਹੋ ਕੇ ਨਿਕਲਾਂਗੇ। ਮੇਰੇ ਦੋਸਤੋ, ਮੈਂ ਲਾਸਟ ਦੇ ਉੱਤੇ ਇੱਕ ਗੱਲ ਹੋਰ ਦੱਸ ਦਿਆਂ ਕਿ ਮੈਂ ਆਪਣੀ ਇਸ ਗੱਲ ਨੂੰ ਲੈ ਕੇ ਕਿ ਕੱਲ੍ਹ ਨੂੰ ਬੱਚਿਆਂ ਨੂੰ ਕਿਸੇ ਤਰ੍ਹਾਂ ਦੀ ਤਕਲੀਫ ਨਾ ਆਵੇ, ਅਸੀਂ ਤੇ ਇੱਥੋਂ ਤੱਕ ਤਿਆਰ ਹੋ ਗਏ ਯਾਰ, ਤੇ ਤੁਸੀਂ ਕਿਹੜੀਆਂ ਗੱਲਾਂ ਸੋਚ ਰਹੇ ਹੋ? ਅਸੀਂ ਆਪਦੀ ਜ਼ਮੀਨ ਦੀ ਜਿਹੜਾ ਵਿਰਾਸਤ ਹੈ, ਉਹ ਆਪਣੇ ਬੱਚਿਆਂ ਨੂੰ ਕਰਵਾਉਣ ਦਾ ਫੈਸਲਾ ਲਿਆ। ਉਹ ਅਸੀਂ ਅੱਜ ਤਾਂ ਸੰਡੇ ਆ ਗਿਆ, ਕੱਲ੍ਹ ਨੂੰ ਅਸੀਂ ਉਹ ਸਾਰੇ ਕਾਗਜ਼ ਪੱਤਰ ਕੰਪਲੀਟ ਕਰਕੇ ਹੈਂਡਓਵਰ ਕਰ ਦੇਣੇ ਆ ਬੱਚਿਆਂ ਦੇ, ਤਾਂ ਕਿ ਕਿਸੇ ਤਰ੍ਹਾਂ ਦੀ ਵੀ ਕਿਸੇ ਚੀਜ਼ ਦਾ ਪਿੱਛੇ ਰਹੇ ਸਾਡੇ ਬੱਚਿਆਂ ਨੂੰ, ਪਰਿਵਾਰ ਨੂੰ ਸਮੱਸਿਆ ਮੁਸ਼ਕਲ ਦਾ ਸਾਹਮਣਾ ਨਾ ਕਰਨਾ ਪਵੇ। ਸੋ ਇਹ ਮੇਰੀ ਅਪੀਲ ਹੈ ਸਾਰੇ ਵੀਰਾਂ ਨੂੰ। ਔਰ ਉਹ ਇੱਕ ਵੀਰ ਕੋਈ ਸ਼ਾਇਦ ਸੰਦੀਪ ਆ ਕੋਈ, ਉਹਦਾ ਸਾਡੀ ਜਥੇਬੰਦੀ ਨਾਲ ਕੋਈ ਸੰਬੰਧ ਨਹੀਂ, ਔਰ ਉਹ ਆਪਣੇ ਆਪ ਨੂੰ ਇਹ ਪੇਸ਼ ਕਰਦਾ ਕਿ ਮੈਂ ਸਿੱਧੂਪੁਰ ਜਥੇਬੰਦੀ ਦਾ ਬੰਦਾ, ਔਰ ਗੱਲਾਂ ਕਰਦਾ ਕਿ ਮੈਂ ਐਂ ਕਰਦਾ ਸੀ, ਮੈਨੂੰ ਪਤਾ ਸੀਗਾ ਜੀ, ਮੈਨੂੰ ਫਲਾਨਾ ਸੀ, ਮੈਨੂੰ ਧਮਕਾ ਸੀ। ਨਾ ਉਹ ਬੰਦੇ ਦਾ ਜਥੇਬੰਦੀ ਨਾਲ ਸੰਬੰਧ ਹੈ, ਨਾ ਉਹ ਜਥੇਬੰਦੀ ਦਾ ਬੰਦਾ ਹੈ। ਉਹ ਪਤਾ ਨਹੀਂ ਸਰਕਾਰ ਦਾ ਹੈ, ਬੀਜੇਪੀ ਦਾ, ਕਿਹਦਾ ਕੁੱਤਾ ਉਹ। ਉਹ ਜਿਹੜਾ ਮਤਲਬ ਇਹ ਜਿਹੀਆਂ ਕਮਜ਼ੋਰੀ ਵਾਲੀਆਂ ਵੀਡੀਓਜ਼ ਨੂੰ ਜ਼ਿਆਦਾ ਵਾਇਰਲ ਕਰਨ ਦੀ ਕੋਸ਼ਿਸ਼ ਕਰਦਾ ਹੈ। ਅਸੀਂ ਚੜ੍ਹਦੀ ਕਲਾ 'ਚ ਹਾਂ, ਚੜ੍ਹਦੀ ਕਲਾ 'ਚ ਰਹਾਂਗੇ, ਆਖਰੀ ਸਾਹ ਤੱਕ ਇਹ ਲੜਾਈ ਜਾਰੀ ਰਹੇਗੀ। ਔਰ ਕੱਲਾ ਮੈਂ ਨਹੀਂ, ਮੇਰੇ ਨਾਲ ਮੇਰੇ ਮਗਰਲੇ ਪਾਸੇ ਲਾਈਨ ਬਹੁਤ ਲੰਬੀ ਹੈ, ਬਹੁਤ ਸਾਰੇ ਲੀਡਰ ਇਸ ਲੜਾਈ ਨੂੰ ਲੜਨ ਲਈ ਤਿਆਰ ਬੈਠੇ ਨੇ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।